ਬਾਬਿਆਂ ਨੇ ਨਾ ਬਹੁਤ ਸੋਹਣੀ ਇੱਕ ਕਵਿਸ਼ਰੀ ਗਾਈ ਆ, ਕੰਗਣਾ ਦੇ ਜਦ ਚਪੇੜਾ ਵੱਜਿਆ ਸੀ। ਤੁਸੀਂ ਆਪ ਸੁਣੋ, ਸਿਰਾ ਲੱਗ ਜੂਗਾ।
ਤੱਤਾ ਤੱਤਾ ਬੋਲਦੀ ਨੂੰ ਠੰਡ ਪੈ ਗਈ, ਤੱਤਾ ਤੱਤਾ ਬੋਲਦੀ ਨੂੰ ਠੰਡ ਪੈ ਗਈ, ਨੀ ਤੂੰ ਚੰਡੀਗੜ੍ਹ ਆਈ ਤੇਰੇ ਚੰਡ ਪੈ ਗਈ, ਨੀ ਤੂੰ ਚੰਡੀਗੜ੍ਹ ਆਈ ਤੇਰੇ ਚੰਡ
ਪੈ ਗਈ।
ਅੰਨਦਾਤਿਆਂ ਨੂੰ ਅੱਤਵਾਦੀ ਦੱਸਦੀ,
ਓ ਅੰਨਦਾਤਿਆਂ ਨੂੰ ਅੱਤਵਾਦੀ ਦੱਸਦੀ,
ਸਾਡੀਆਂ ਮਾਵਾਂ ਤੇ ਜੋਸ਼ੀ ਰਹਿੰਦੀ ਹੱਸਦੀ,
ਓ ਸਾਡੀਆਂ ਮਾਵਾਂ ਤੇ ਜੋਸ਼ੀ ਰਹਿੰਦੀ ਹਾਸਾ ਦੀ।
ਈਗੋ ਵਾਲੀ ਕਹਿੰਦੇ ਤੇਰੀ ਕੰਧ ਢਹਿ ਗਈ, ਈਗੋ ਵਾਲੀ ਕਹਿੰਦੇ ਤੇਰੀ ਕੰਧ ਢਹਿ ਗਈ, ਨੀ ਤੂੰ ਚੰਡੀਗੜ੍ਹ ਆਈ ਤੇਰੇ ਚੰਡ ਪੈ ਗਈ, ਨੀ ਤੂੰ ਚੰਡੀਗੜ੍ਹ ਆਈ ਤੇਰੇ ਚੰਡ ਪੈ ਗਈ। ਅੰਨਦਾਤਿਆਂ ਨੂੰ ਅੱਤਵਾਦੀ ਦੱਸਦੀ,
ਓ ਅੰਨਦਾਤਿਆਂ ਨੂੰ ਅੱਤਵਾਦੀ ਦੱਸਦੀ,
ਸਾਡੀਆਂ ਮਾਵਾਂ ਤੇ ਜੋਸ਼ੀ ਰਹਿੰਦੀ ਹੱਸਦੀ,
ਓ ਸਾਡੀਆਂ ਮਾਵਾਂ ਤੇ ਜੋਸ਼ੀ ਰਹਿੰਦੀ ਹਾਸਾ ਦੀ।
ਈਗੋ ਵਾਲੀ ਕਹਿੰਦੇ ਤੇਰੀ ਕੰਧ ਢਹਿ ਗਈ, ਈਗੋ ਵਾਲੀ ਕਹਿੰਦੇ ਤੇਰੀ ਕੰਧ ਢਹਿ ਗਈ, ਨੀ ਤੂੰ ਚੰਡੀਗੜ੍ਹ ਆਈ ਤੇਰੇ ਚੰਡ ਪੈ ਗਈ, ਨੀ ਤੂੰ ਚੰਡੀਗੜ੍ਹ ਆਈ ਤੇਰੇ ਚੰਡ ਪੈ ਗਈ। ਦੁਨੀਆ।